ਉਹ ਨਕਲੀ ਕ੍ਰਾਂਤੀ ਦਾ ਨਾਂ ਰੱਖਿਆ ਉਹਨਾਂ ਨੇ ਹਰੀ ਕ੍ਰਾਂਤੀ, ਗ੍ਰੀਨ ਰੈਵੋਲੂਸ਼ਨ।
Green revolution.
ਉਹ ਗ੍ਰੀਨ ਰੈਵੋਲੂਸ਼ਨ ਜਦੋਂ ਲਾਗੂ ਹੁੰਦੀ ਆ ਤੇ ਜੇ ਆਰ ਜੈਵਰਧਨੇ, ਜਿਹੜੇ ਬਾਅਦ ਚ ਰਾਸ਼ਟਰਪਤੀ ਵੀ ਬਣਦੇ ਸ੍ਰੀਲੰਕਾ ਦੇ, ਉਹ ਸੀ, ਫਿਰ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਤੇ ਹੋਰ ਅਮਰੀਕਾ ਔਰ ਕੈਨੇਡਾ ਔਰ ਜਿੰਨੇ ਵੀ ਇੰਗਲੈਂਡ, ਜੋ ਉਸ ਸਮੇਂ ਦੁਨੀਆ ਦੀ, ਇੰਗਲੈਂਡ ਉਸ ਸਮੇਂ ਤੱਕ ਵੀ ਬਹੁਤ ਤਗੜੀ ਤਾਕਤ ਸੀ ਦੁਨੀਆ ਦੀ।
ਹੂੰ ਹੂੰ
ਤੇ ਇਹਨਾਂ ਨੇ ਸਾਰਿਆਂ ਨੇ ਰਲ ਕੇ ਇੱਕ ਮਾਡਲ ਲਿਆਂਦਾ। ਉਹ ਮਾਡਲ ਦੇ ਵਿੱਚ ਖੈਰ ਇਹਨਾਂ ਨੇ ਕੁਝ ਹੋਰ ਚੀਜ਼ਾਂ ਵੀ ਲਿਆਂਦੀਆਂ। ਉਹਦੇ ਵਿੱਚ ਜਿਹੜੀ ਮੇਨ ਚੀਜ਼ ਲਿਆਂਦੀ ਗਈ, ਲੋਕਾਂ ਤੇ ਥੋਪੀ ਗਈ, ਉਹ ਸੀ ਹਰੀ ਕ੍ਰਾਂਤੀ।
ਹੂੰ
ਹੁਣ ਜਦੋਂ ਅਸੀਂ ਦੇਖਦੇ ਹਾਂ ਕਿ ਉੱਨੀ ਸੌ ਤਰਵੰਜਾ ਦੇ ਵਿੱਚ ਰੌਕਫੇਲਰ ਫਾਊਂਡੇਸ਼ਨ ਜਿਹੜੀ ਕੰਮ ਕਰ ਰਹੀ ਸੀ, ਹੁਣ ਰੌਕਫੇਲਰ ਫਾਊਂਡੇਸ਼ਨ ਤੁਸੀਂ ਜਾਣਦੇ ਹੀ ਹੋ ਕੌਣ ਹੈ।
ਹੂੰ
ਰੌਕਫੇਲਰ ਉਹ ਖਾਨਦਾਨ ਹੈ ਜਿਹੜੇ ਦੁਨੀਆ ਦੇ ਸਭ ਤੋਂ ਅਮੀਰ ਖਾਨਦਾਨਾਂ ਚੋਂ ਇੱਕ ਮੰਨਿਆ ਜਾਂਦਾ, ਜਿਨ੍ਹਾਂ ਨੂੰ ਕਹਿੰਦੇ ਦੁਨੀਆ ਨੂੰ ਚਲਾਉਂਦੇ ਆ, ਫੋਰਡ ਹੋ ਗਏ, ਇਹ ਹੋ ਗਏ।
ਦੁਨੀਆ ਨੂੰ ਚਲਾਉਣ ਵਾਲਾ। ਹੂੰ ਹੂੰ
ਤੇ ਪਰ ਉਹਨਾਂ ਦਾ ਕਿਸੇ ਵੀ ਅਮੀਰਾਂ ਦੀ ਲਿਸਟ 'ਚ ਨਾਂ ਨਹੀਂ ਆਉਂਦਾ, ਕਿਉਂਕਿ ਉਹਨਾਂ ਦੀ ਦੌਲਤ ਹੀ ਇੰਨੀ ਜ਼ਿਆਦਾ ਹੈ, ਹੂੰ ਉਹ ਨਾਮਾਂ ਤੋਂ ਉੱਪਰ ਨੇ।
ਹੂੰ ਹੂੰ
ਉਹਨਾਂ ਦੀ ਜਿਹੜੀ ਫਾਊਂਡੇਸ਼ਨ ਹੈ, ਉਹ ਫਾਊਂਡੇਸ਼ਨ ਜਿਹੜੀ ਆ ਉਹ ਕੀ ਕਰਦੀ ਆ ਕਿ ਉਹਨਾਂ ਦਾ ਇੱਕ ਏਰੀਆ ਡਾਇਰੈਕਟਰ ਹੁੰਦਾ, ਹੂੰ ਏਰੀਆ ਡਾਇਰੈਕਟਰ ਹੁੰਦਾ ਰਾਲਫ ਕਿਊਮਿੰਗਸ।
ਹੂੰ ਹੂੰ
ਰਾਲਫ ਕਿਊਮਿੰਗਸ ਸਾਡੇ Indian Institute of Agriculture Research the dean ਬਣਾਇਆ ਜਾਂਦਾ।
ਹੂੰ
ਉਸ ਤੋਂ ਬਾਅਦ ਉਹ ਬੰਦਾ ਸਾਡੀ ਸਾਰੀ ਖੇਤੀਬਾੜੀ ਦੀ ਪਾਲਿਸੀ ਤੈਅ ਕਰਦਾ। ਫਿਰ ਉੱਨੀ ਸੌ ਸੱਠ ਦੇ ਵਿੱਚ ਜੋਸ਼ੀ ਜੀ ਬਣ ਜਾਂਦੇ ਨੇ, ਏ ਬੀ ਜੋਸ਼ੀ। ਉੱਨੀ ਸੌ ਪੈਂਹਠ ਦੇ ਵਿੱਚ ਐਮ ਐਸ ਸਵਾਮੀਨਾਥਨ ਬਣ ਜਾਂਦੇ ਨੇ।
ਹੂੰ
ਹੁਣ ਐਮ ਐਸ ਸਵਾਮੀਨਾਥਨ ਦੀ ਕਹਾਣੀ ਥੋੜ੍ਹੀ ਸੁਣ ਲਓ।
ਹੂੰ
ਐਮ ਐਸ ਸਵਾਮੀਨਾਥਨ ਉਹ ਬੰਦਾ ਹੈ ਜਿਹੜਾ ਬੰਦਾ ਮੈਕਸੀਕੋ ਦੇ ਵਿੱਚ ਜਾ ਕੇ ਡਾਕਟਰ ਨੋਰਮਨ ਬੋਰਲਾਗ ਦੇ ਕੋਲੋਂ ਟ੍ਰੇਨ ਹੋਇਆ।
ਹੂੰ
ਹੂੰ ਰੌਕਫੇਲਰ ਫਾਊਂਡੇਸ਼ਨ ਨੇ ਸਾਰੇ ਉਹਦੇ ਖਰਚੇ ਉਠਾਏ। ਰੌਕਫੇਲਰ ਫਾਊਂਡੇਸ਼ਨ ਦਾ ਹੀ ਉਹ ਗੋਦੀ 'ਚ ਲਿਆ ਹੋਇਆ, ਪਾਲਿਆ ਹੋਇਆ ਬੰਦਾ। ਹੂੰ ਉਹ ਮੁੜ ਕੇ ਆ ਕੇ ਉੱਨੀ ਸੌ ਪੈਂਹਠ ਦੇ ਵਿੱਚ ਆ ਜਾਂਦਾ ਇੱਥੇ, ਹੂੰ ਔਰ ਸਾਡੇ Indian Institute of Agriculture Research ਦਾ ਉਹ ਡਾਇਰੈਕਟਰ ਬਣਾਤਾ ਜਾਂਦਾ ਉਹਨੂੰ।
ਹੂੰ ਹੂੰ
ਹੂੰ ਉਸ ਤੋਂ ਪਹਿਲਾਂ ਵੀ ਉੱਨੀ ਸੌ ਸੱਠ ਤੋਂ ਲੈ ਬਾਅਦ ਉੱਨੀ ਸੌ ਤਰੇਹਠ ਦੇ ਵਿੱਚ ਜਦੋਂ ਡਾਕਟਰ ਨੋਰਮਨ ਬੋਰਲਾਗ ਇੱਥੇ ਆਉਂਦੇ ਆ, ਉਹਦੀ ਜਿੰਨੀ ਵਿਜ਼ਿਟ ਹੁੰਦੀ ਆ ਸਾਰੀ ਇਹ ਸਵਾਮੀਨਾਥਨ ਪੂਰਾ ਉਹਨੂੰ ਕੰਟਰੋਲ ਕਰ ਰਿਹਾ ਹੁੰਦਾ। ਔਰ ਇਹ ਜਿਹੜਾ ਮਾਡਲ ਲੈ ਕੇ ਆਉਂਦੇ ਨੇ ਹਰੀ ਕ੍ਰਾਂਤੀ ਦਾ, ਇਹ ਸਾਰੇ ਲੋਕ ਰਲ ਕੇ, ਹੂੰ ਔਰ ਉਹਦੇ ਵਿੱਚ ਦੇਖੋ ਕਿ ਸਾਡਾ ਮੁਲਕ ਕਹਿਣ ਨੂੰ ਕੀ ਹੈ, ਗੁੱਟ ਨਿਰਪੇਖ।
ਹੂੰ
ਸਾਡੀ ਪਾਲਿਸੀ ਕੌਣ ਤੈਅ ਕਰ ਰਿਹਾ? ਅਮਰੀਕਨ। ਹੂੰ ਅਮਰੀਕਾ ਦੇ ਵਿੱਚ ਤੁਸੀਂ ਦੇਖੋ ਕਿ ਫੋਰਡ ਫਾਊਂਡੇਸ਼ਨ ਇੱਥੇ ਕੰਮ ਕਰ ਰਹੀ ਸੀ। ਫੋਰਡ ਫਾਊਂਡੇਸ਼ਨ ਦਾ ਜਿਹੜਾ ਡਾਇਰੈਕਟਰ ਸੀਗਾ ਉਹਦਾ ਨਾਂ ਸੀਗਾ ਡਗਲਸ ਐਮ ਸਵਿੰਗਰ।
ਹੂੰ
ਡਗਲਸ ਐਮ ਸਵਿੰਗਰ ਗੱਪ ਮਾਰਿਆ ਕਰਦਾ ਸੀਗਾ ਕਿ ਮੈਂ ਜਦੋਂ ਚਾਹਾਂ ਨਹਿਰੂ ਨੂੰ ਮਿਲ ਸਕਦਾ, ਪੰਡਿਤ ਨਹਿਰੂ ਨੂੰ ਮੈਂ ਕਦੇ ਵੀ ਮਿਲ ਸਕਦਾ।
ਅੱਛਾ। ਹੂੰ
ਔਰ ਨਾਲ ਉਹ ਇਹ ਵੀ ਕਹਿੰਦਾ ਹੁੰਦਾ ਸੀ ਵੀ ਉਹਦੇ ਮੰਤਰੀ ਨਹੀਂ ਮਿਲ ਸਕਦੇ ਉਹਨੂੰ, ਮੰਤਰੀਆਂ ਨਾਲੋਂ ਮੇਰੀ ਵੱਧ ਚੱਲਦੀ ਹੈ।
ਹੂੰ
ਜਦੋਂ ਇੱਕ ਅਮਰੀਕਨ ਪ੍ਰਾਈਵੇਟ ਕਾਰਪੋਰੇਸ਼ਨ ਦਾ ਬੰਦਾ, ਫੋਰਡ ਫਾਊਂਡੇਸ਼ਨ ਦਾ ਬੰਦਾ ਇਹ ਕੁਝ ਕਰ ਰਿਹਾ, ਉਹਨਾਂ ਦੀ ਜਿਹੜੀ ਦੂਜੀ ਪ੍ਰਾਈਵੇਟ ਕਾਰਪੋਰੇਸ਼ਨ ਆ ਰੌਕਫੇਲਰ ਫਾਊਂਡੇਸ਼ਨ ਦੇ ਬੰਦੇ ਇਹ ਕੁਝ ਕਰ ਰਹੇ ਆ, ਔਰ ਉਹਨਾਂ ਦਾ ਖਾਸ ਨੁਮਾਇੰਦਾ ਸਵਾਮੀਨਾਥਨ ਐਡੀਆਂ ਵੱਡੀਆਂ ਪੋਸਟਾਂ ਤੇ ਆ ਜਾਂਦਾ, ਮੁੜ ਕੇ ਉਹਨੂੰ ਸੈਕਟਰੀ ਬਣਾਇਆ ਜਾਂਦਾ।
ਉਹਨੂੰ ਸੈਕਟਰੀ ਬਣਾਇਆ ਜਾਂਦਾ ਮਿਨਿਸਟਰੀ ਆਫ ਐਗਰੀਕਲਚਰ ਦੇ ਵਿੱਚ, ਪਲਾਨਿੰਗ ਕਮਿਸ਼ਨ ਦਾ ਚੇਅਰਮੈਨ ਬਣਾਇਆ ਜਾਂਦਾ ਉਹਨੂੰ, ਉਹਨੂੰ ਡਿਪਟੀ ਚੇਅਰਮੈਨ ਬੋਲਦੇ ਆ ਵੈਸੇ, ਹੁੰਦਾ ਚੇਅਰਮੈਨ ਉਹ ਉਹ ਬਣਾਇਆ ਜਾਂਦਾ, ਔਰ ਸਪੈਸ਼ਲ ਉਹਨੂੰ scientific advisory committee to the cabinet the chairman ਬਣਾਇਆ ਜਾਂਦਾ।
ਹੂੰ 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 ਹੂੰ
ਦੇਖੋ ਕਿੱਡੇ ਵੱਡੇ ਵੱਡੇ ਅਹੁਦਿਆਂ ਤੇ ਉਹ ਬੰਦਾ ਜਾਂਦਾ। ਸਾਰੇ ਦੇਸ਼ ਦੀ ਜਿਹੜੀ ਐਗਰੀਕਲਚਰ ਪਾਲਿਸੀ ਆ, ਕੌਣ ਤੈਅ ਕਰ ਰਿਹਾ? ਸਵਾਮੀਨਾਥਨ।
ਹੂੰ
ਸਵਾਮੀਨਾਥਨ ਕੌਣ ਹੈ? ਰਾਕਫੈਲਰ ਫਾਊਂਡੇਸ਼ਨ ਦਾ ਨੁਮਾਇੰਦਾ। ਹੂੰ
ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਤੁਹਾਡਾ ਕਿਸਾਨਾਂ ਨੇ ਵਿਰੋਧ ਕਰ ਦੇਣਾ। ਤੁਸੀਂ ਜਾਂ ਤੁਸੀਂ ਜਾਂਦੇ ਰਹਿੰਦੇ ਹੋ, ਤੁਸੀਂ ਵੀ ਉਹਨਾਂ ਦੇ ਲੋਕੀ ਤੁਹਾਨੂੰ ਵੀ ਕਮੈਂਟ 'ਚ ਕਾਮਰੇਡ ਲਿਖ ਦਿੰਦੇ ਆ ਵੀ ਇਹ ਬੰਦਾ ਤਾਂ ਕਾਮਰੇਡ ਹੈ, ਕਦੇ ਕਾਮਰੇਡ ਬਣ ਜਾਂਦਾ, ਕਦੇ ਸਾਇੰਟਿਸਟ ਬਣ ਜਾਂਦਾ।
ਦੇਖੋ ਵਿਰੋਧ ਕੋਈ,
ਪਰ ਤੁਸੀਂ ਸਿੱਧਾ ਸਵਾਮੀਨਾਥਨ ਨੂੰ ਕਿੱਦਾਂ ਖਿਲਾਫ ਬੋਲ ਸਕਦੇ ਹੋ? ਕਿਉਂਕਿ ਸਿੱਧੇ ਤੌਰ ਤੇ ਕਿਸਾਨ ਕਹਿੰਦੇ ਆ ਉਹਨਾਂ ਦੀ ਰਿਪੋਰਟ ਤਾਂ ਲਾਗੂ ਹੋਣੀ ਚਾਹੀਦੀ ਹੈ। ਹਰ ਨਾਰੇ ਦੇ ਵਿੱਚ, ਹਰ ਧਰਨੇ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ, ਸਵਾਮੀਨਾਥਨ ਰਿਪੋਰਟ ਨੂੰ ਜਿਹੜਾ ਹੈ ਉਹ ਲਾਗੂ ਕੀਤਾ ਜਾਵੇ। ਕਿਸਾਨ ਤਾਂ ਅੱਜ ਵੀ ਮੰਗ ਕਰਦੇ।
ਦੇਖੋ ਜੀ, ਜਿਹੜਾ ਸਵਾਮੀਨਾਥਨ ਹੈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ।
ਹੂੰ
ਮੈਨੂੰ ਲੱਗਦਾ ਕਿ ਜਿੰਨਾ ਹੀਰੋ ਇਸ ਗੱਲ ਨੇ ਸਵਾਮੀਨਾਥਨ ਨੂੰ ਲੋਕਾਂ 'ਚ ਬਣਾ ਰੱਖਿਆ, ਸਾਨੂੰ ਉਸ ਗੱਲ ਦੀ ਤਹਿ ਤੱਕ ਜ਼ਰੂਰ ਜਾਣਾ ਚਾਹੀਦਾ ਕਿ ਕਿਉਂਕਿ ਸਵਾਮੀਨਾਥਨ ਦਾ ਮਤਲਬ ਹੈ ਅਮਰੀਕਨ ਕਾਰਪੋਰੇਸ਼ਨਾਂ, ਸਵਾਮੀਨਾਥਨ ਦਾ ਮਤਲਬ ਹੈ ਇਹ ਖਾਦਾਂ ਬਣਾਉਣ ਵਾਲੀਆਂ ਇੰਟਰਨੈਸ਼ਨਲ ਕੰਪਨੀਆਂ, ਇਹ ਜ਼ਹਿਰ ਬਣਾਉਣ ਵਾਲੀਆਂ ਕੰਪਨੀਆਂ, ਜਿਨ੍ਹਾਂ ਦਾ ਮਾਡਲ ਗ੍ਰੀਨ ਰੈਵੋਲੂਸ਼ਨ ਲਾਗੂ ਹੋਇਆ। ਦੇਖੋ ਇਹ ਜ਼ਮੀਨ ਜਿਹੜੀ ਹੈ, ਬਾਬੇ ਨਾਨਕ ਦੇ ਜ਼ਮਾਨੇ ਵਿੱਚ ਖੇਤੀ ਹੁੰਦੀ ਸੀ, ਹਜ਼ਾਰਾਂ ਸਾਲ ਪਹਿਲਾਂ ਵੀ ਖੇਤੀ ਹੁੰਦੀ ਸੀ, ਸਾਢੇ ਪੰਜ ਹਜ਼ਾਰ ਸਾਲ ਤੱਕ ਤਾਂ ਸਾਨੂੰ ਰਿਕਾਰਡ ਹੈ ਕਿ ਖੇਤੀ ਹੁੰਦੀ ਸੀ।
ਹੂੰ
ਵੈਸੇ ਕਹਿੰਦੇ ਆ ਕਿ ਦਸ ਹਜ਼ਾਰ ਸਾਲਾਂ ਤੋਂ ਖੇਤੀ ਹੋ ਰਹੀ ਹੈ।
ਹੂੰ ਹੂੰ
ਜ਼ਮੀਨਾਂ ਕਦੇ ਬਰਬਾਦ ਨਹੀਂ ਹੋਈਆਂ। ਜਦੋਂ ਦਾ ਇਹ ਗ੍ਰੀਨ ਰੈਵੋਲੂਸ਼ਨ ਦਾ ਮਾਡਲ ਆਇਆ, ਜ਼ਮੀਨਾਂ ਤਬਾਹ ਹੋ ਗਈਆਂ। ਹੁਣ ਇੱਥੇ ਖੇਤੀ ਘੱਟ ਹੁੰਦੀ ਹੈ, ਅਨਾਜ ਘੱਟ ਉਪਜਦਾ ਸਾਡੇ ਖੇਤਾਂ ਦੇ ਵਿੱਚ, ਬਲਕਿ ਜ਼ਹਿਰ ਉਪਜਦੇ ਨੇ।
ਹੂੰ
ਇਹ ਜ਼ਹਿਰਾਂ ਦੀ ਖੇਤੀ ਹੋ ਰਹੀ ਹੈ। ਇਹ ਜ਼ਹਿਰਾਂ ਦੀ ਖੇਤੀ ਕਿਹਨੇ ਕੀਤੀ, ਕਿਹਨੇ ਲਿਆਂਦੀ? ਇਹ ਗ੍ਰੀਨ ਰੈਵੋਲੂਸ਼ਨ ਨੇ ਲਿਆਂਦੀ। ਹੁਣ ਗ੍ਰੀਨ ਰੈਵੋਲੂਸ਼ਨ ਨੂੰ ਲਿਆਉਣ ਵਾਲਾ ਇੱਥੇ ਕੌਣ ਆ? ਅੱਜ ਵੀ ਕਿਸੇ ਨੂੰ father of Indian green revolution ਕਹਿਣਗੇ, ਐਮ ਐਸ ਸਵਾਮੀਨਾਥਨ। ਭਾਈ ਜਿਸ ਬੰਦੇ ਨੇ ਜ਼ਹਿਰਾਂ ਦੀ ਖੇਤੀ ਜਿਹੜੀ ਹੈ ਇੱਥੇ ਲਿਆਂਦੀ ਹੈ, ਹੂੰ ਉਸ ਬੰਦੇ ਨੂੰ ਤੁਸੀਂ ਕਿਵੇਂ ਕਹਿ ਸਕਦੇ ਹੋ? ਕਿਉਂਕਿ ਉਹ ਬੰਦੇ ਤੋਂ ਫਾਇਦਾ ਕਿਹਨੂੰ ਹੋਇਆ?
ਹੂੰ
ਜਿਹੜੀਆਂ ਜ਼ਹਿਰ ਬਣਾਉਣ ਵਾਲੀਆਂ ਕੰਪਨੀਆਂ ਨੇ, ਇਨਸੈਕਟੀਸਾਈਡ ਬਣਾਉਂਦੀਆਂ ਨੇ, ਪੈਸਟੀਸਾਈਡ ਬਣਾਉਂਦੀਆਂ ਨੇ, ਹਰਬੀਸਾਈਡ ਬਣਾਉਂਦੀਆਂ ਨੇ, ਬੈਕਟੀਰੀਸਾਈਡ ਬਣਾਉਂਦੀਆਂ ਨੇ, ਉਹਦਾ ਫਾਇਦਾ ਉਹਨਾਂ ਨੂੰ ਹੋ ਰਿਹਾ।
ਹੂੰ
ਖਾਦਾਂ ਬਣਾਉਣ ਵਾਲੇ ਜਿਹੜੀਆਂ ਇੰਟਰਨੈਸ਼ਨਲ ਕੰਪਨੀਆਂ ਨੇ, ਉਹਨਾਂ ਨੂੰ ਫਾਇਦਾ ਹੋ ਰਿਹਾ।
ਉਹਨਾਂ ਨੂੰ ਫਾਇਦਾ ਹੋ ਰਿਹਾ।
ਬੀਜ ਵਾਲੀਆਂ ਕੰਪਨੀਆਂ ਨੇ, ਉਹਨਾਂ ਨੂੰ ਫਾਇਦਾ ਹੋ ਰਿਹਾ। ਜਿਹੜੇ ਵੱਡੇ ਵੱਡੇ ਸੰਦ ਬਣਦੇ ਨੇ ਐਗਰੀਕਲਚਰ ਦੇ ਆਏ, ਜਿਵੇਂ ਟਰੈਕਟਰ ਬਣੇ ਜਾਂ ਕੰਬਾਈਨਾਂ ਬਣੀਆਂ ਜਾਂ ਉਹ ਉਹ ਕੌਣ ਬਣਾਉਂਦੀਆਂ ਨੇ?
ਹੂੰ
ਉਹ ਵੀ ਇੰਟਰਨੈਸ਼ਨਲ ਕੰਪਨੀਆਂ, ਚਾਹੇ ਉਹ ਕੀ ਕਹਿੰਦੇ ਹੁੰਦੇ ਆ ਫੋਰਡ ਹੋਵੇ, ਚਾਹੇ ਉਹ ਕੀ ਕਹਿੰਦੇ ਹੁੰਦੇ ਆ ਹੋਰ ਵੀ ਜਿਹੜੀਆਂ ਕੰਪਨੀਆਂ ਟਰੈਕਟਰ ਬਣਾਉਂਦੀਆਂ ਨੇ ਇੰਟਰਨੈਸ਼ਨਲ, ਫਾਇਦੇ ਤੇ ਉਹਨਾਂ ਨੂੰ ਹੋਏ।
ਹੂੰ ਹੂੰ
ਹੁਣ ਫਾਇਦੇ ਜਿਨ੍ਹਾਂ ਲੋਕਾਂ ਨੂੰ ਹੋਏ, ਉਹ ਤੇ ਕਾਰਪੋਰੇਸ਼ਨਾਂ ਨੂੰ ਹੋਏ। ਦੂਜੇ ਪਾਸੇ ਦੇਖੋ, ਇਹ ਦੁਨੀਆ ਨਾ ਬੜੀ ਪਜ਼ਲ ਹੋ ਗਈ ਹੈ ਪੂਰੀ ਤਰ੍ਹਾਂ, ਇਹ ਦੁਨੀਆ ਕਨਫਿਊਜ਼ ਹੋ ਹੋ ਗਈ ਹੈ। ਉਹ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਹੈਗਾ ਵਾ ਅੱਖਾਂ ਦਾ ਤਾਰਾ ਕੌਣ ਆ? ਸਵਾਮੀਨਾਥਨ। ਕਿਸਾਨਾਂ ਦੀਆਂ ਅੱਖਾਂ ਦਾ ਤਾਰਾ ਕੌਣ ਹੈ? ਸਵਾਮੀਨਾਥਨ। ਯਾਰ ਕਿਤੇ ਤਾਂ ਸ਼ਰਮ ਕਰੋ।
ਫਿਰ ਲੜਾਈ ਕਾਹਦੀ, ਫਿਰ ਧਰਨੇ ਕਾਹਦੇ, ਫਿਰ ਅੱਜ ਤੱਕ ਜਿਹੜੇ ਧਰਨੇ ਆਂਦੇ, ਲਾਏ ਜਾ ਰਹੇ ਕਾਹਦੇ ਵਾਸਤੇ?
ਲੜਾਈ ਕਰ
ਦਿੱਲੀ ਅਸੀਂ ਕਾਹਦੇ ਵਾਸਤੇ ਬੈਠੇ ਸੀਗੇ? ਪੰਜਾਬ ਦੀ ਬਰੂਹਾਂ ਤੇ ਅਸੀਂ ਕਾਹਦੇ ਵਾਸਤੇ ਬੈਠੇ ਸੀ?
ਤੁਸੀਂ ਆਪਣਾ ਜਿਹੜਾ ਪੋਸਟਰ ਬੁਆਏ ਬਣਾਇਆ ਹੋਇਆ, ਕੰਪੇਨ ਬੁਆਏ ਬਣਾਇਆ ਹੋਇਆ, ਉਹ ਉਧਰ ਦੂਜੇ ਪਾਸੇ ਕਾਰਪੋਰੇਟ ਘਰਾਣਿਆਂ ਦਾ ਲਾਡਲਾ, ਰੌਕਫੇਲਰ ਫਾਊਂਡੇਸ਼ਨ ਦਾ ਪਾਲਿਆ ਹੋਇਆ, ਫੋਰਡ ਫਾਊਂਡੇਸ਼ਨ ਦਾ ਲਾਡਲਾ, ਵਰਲਡ ਬੈਂਕ ਦਾ ਲਾਡਲਾ, ਵਰਲਡ ਡਬਲਯੂ ਟੀ ਓ ਦਾ ਲਾਡਲਾ। ਹੂੰ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਡਬਲਯੂ ਟੀ ਓ ਦਾ ਵਿਰੋਧ ਕਰਦੇ ਹਾਂ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਅਮਰੀਕਾ ਦੀ ਸਰਕਾਰ ਦਾ ਵਿਰੋਧ ਕਰਦੇ ਹਾਂ, ਅਮਰੀਕੀ ਕੰਪਨੀਆਂ ਦਾ ਵਿਰੋਧ ਕਰਦੇ ਹਾਂ, ਔਰ ਅਮਰੀਕੀ ਕੰਪਨੀਆਂ ਦਾ ਪਾਲਿਆ ਹੋਇਆ ਜਿਹੜਾ ਉਹਨਾਂ ਦਾ ਖਾਸ ਬੰਦਾ ਹੈ, ਉਹਨੂੰ ਤੁਸੀਂ ਅੱਖਾਂ ਤੇ ਚੱਕੀ ਫਿਰਦੇ ਹੋ। ਕਹਿਣ ਦਾ ਮਤਲਬ ਹੈ ਇਹ ਕਿਤੇ ਨਾ ਕਿਤੇ ਰੀਥਿੰਕ ਕਰਨਾ ਪਵੇਗਾ, ਕਿਸਾਨ ਯੂਨੀਅਨਾਂ ਨੂੰ ਕਰਨਾ ਪਵੇਗਾ ਕਿ ਜੇ ਤੁਸੀਂ ਸਰਕਾਰ ਕੋਲੋਂ ਕੁਝ ਮੰਗਣਾ ਹੀ ਆ ਤੇ ਘੱਟੋ ਘੱਟ ਉਸ ਬੰਦੇ ਦੇ ਨਾਂ ਤੇ ਤਾਂ ਨਾ ਨਾ ਮੰਗੋ ਨਾ ਜਿਸ ਬੰਦੇ ਨੇ ਸਾਰੇ ਦੇਸ਼ ਦੇ ਕਿਸਾਨਾਂ ਨੂੰ ਕਰਜ਼ੇ ਵਿੱਚ ਦੱਬ ਦਿੱਤਾ, ਜਿਸ ਨੇ ਸਾਨੂੰ ਖੇਤੀ ਦਾ ਉਹ ਮਾਡਲ ਦਿੱਤਾ ਜਿਹਦੇ ਵਿੱਚ ਕਾਰਪੋਰੇਟ ਘਰਾਣਿਆਂ ਦੀ ਤੇ ਬੱਲੇ ਬੱਲੇ ਹੋ ਗਈ। ਹੁਣ ਜੇ ਤੁਸੀਂ ਦਸ ਵੱਡੀਆਂ ਕੰਪਨੀਆਂ ਜਿਹੜੀਆਂ ਇਹ ਜ਼ਹਿਰ ਤਿਆਰ ਕਰਦੀਆਂ ਨੇ, ਅਗਰ ਉਹਨਾਂ ਦੀ ਲਿਸਟ ਦੇਖੋ ਤੇ ਛੇ ਕੰਪਨੀਆਂ ਅਮਰੀਕਾ ਦੀਆਂ ਨੇ।
ਹੂੰ। ਬਿਲਕੁਲ।
ਇਹਦਾ ਮਤਲਬ ਹੈ ਕਿ ਸਵਾਮੀਨਾਥਨ ਕਿਹਦਾ ਫਾਇਦਾ ਕਰ ਰਿਹਾ ਸੀ? ਅਮਰੀਕਨ ਕੰਪਨੀਆਂ ਦਾ। ਹੂੰ ਦੂਜੇ ਪਾਸੇ ਜੇ ਖਾਦਾਂ ਬਣਾਉਂਦੀਆਂ ਨੇ, ਉਹ ਵੀ ਕੰਪਨੀਆਂ ਅਮਰੀਕਨ ਨੇ।
ਹੂੰ। ਹੂੰ।
ਹੂੰ ਤੇ ਕਹਿਣ ਦਾ ਮਤਲਬ ਫਾਇਦਾ ਕਿਹਦਾ ਕਰ ਰਿਹਾ ਸੀ? ਅਮਰੀਕਨਾਂ ਦਾ। ਔਰ ਉਹਨੂੰ ਚੱਕ ਕੌਣ ਰਿਹਾ ਸੀ? ਉਹਨੂੰ ਹੱਥਾਂ ਤੇ ਕਿਹਨੇ ਚੱਕਿਆ ਹੋਇਆ ਸੀ? ਫੋਰਡ ਫਾਊਂਡੇਸ਼ਨ ਨੇ, ਰੌਕਫੇਲਰ ਫਾਊਂਡੇਸ਼ਨ ਨੇ।
ਹੂੰ। ਹੂੰ।
ਹੁਣ ਰੌਕਫੇਲਰ ਫਾਊਂਡੇਸ਼ਨ ਕੌਣ ਹੈ? ਉਹ ਵੀ ਅਮਰੀਕਾ ਦੀ ਹੈ। ਦੂਜੇ ਪਾਸੇ ਅਮਰੀਕਾ ਦੇ ਜਿਹੜੇ ਵੱਡੇ ਵੱਡੇ ਲੋਕ ਸੀ, ਜਿਹਨਾਂ ਦੇ ਮੈਂ ਹੁਣ ਕਿੰਨਿਆਂ ਦੇ ਨਾਂ ਗਿਣਾ ਦਿੱਤੇ ਨੇ, ਡਗਲਸ ਐਮ ਸਵਿੰਗਰ ਹੋ ਗਿਆ ਜਾਂ ਰਾਲਫ ਕਿਊਮਿੰਗਸ ਹੋ ਗਿਆ, ਜਿਹੜੇ ਸਾਡੀ ਖੇਤੀ ਨੀਤੀ ਨੂੰ ਉਸ ਸਮੇਂ ਡਾਇਰੈਕਟ ਕਰ ਰਹੇ ਸੀਗੇ, ਉਹ ਸਾਰੇ ਬੰਦੇ ਤਾਂ ਸਵਾਮੀਨਾਥਨ ਨੂੰ ਤਾਂ ਚੱਕ ਰਹੇ ਸੀ।
ਹੂੰ।
ਔਰ ਉਸ ਸਮੇਂ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਵੱਡਾ ਸਾਇੰਟਿਸਟ ਸੀ, ਖੇਤੀਬਾੜੀ ਦਾ ਸਾਇੰਟਿਸਟ, ਆਰ ਐਚ ਰਚੇਰੀਆ ਕਰਕੇ।
ਹੂੰ।
ਇਹਨਾਂ ਦੀਆਂ ਸ਼ਰਤਾਂ ਇਹ ਲੱਗ ਰਹੀਆਂ ਸੀ ਕਿ ਰਚੇਰੀਆ ਨੂੰ ਨੌਕਰੀ ਤੋਂ ਕੱਢੋ।
ਅੱਛਾ।
ਅਲਟੀਮੇਟਲੀ ਕੀ ਹੋਇਆ, ਇੱਕ ਜਨਵਰੀ ਉੱਨੀ ਸੌ ਛਿਆਹਠ ਨੂੰ ਰਚੇਰੀਆ ਨੂੰ ਨੋਟਿਸ ਦੇ ਦਿੰਦੀ ਆ ਇੰਡੀਅਨ ਗਵਰਨਮੈਂਟ ਕਿ ਤੂੰ ਤੇਰੀਆਂ ਨੌਕਰੀ ਅਸੀਂ ਖਤਮ ਕਰ ਦਿੱਤੀ ਆ, ਤਿੰਨ ਮਹੀਨੇ ਦਾ ਨੋਟਿਸ ਫੜ। ਇਕੱਤੀ ਤਰੀਕ ਨੂੰ ਇਕੱਤੀ ਤਰੀਕ ਨੂੰ ਮਾਰਚ ਨੂੰ ਉਹ ਬੰਦੇ ਨੂੰ ਨੌਕਰੀ ਤੋਂ ਰਿਲੀਵ ਕੀਤਾ ਜਾਂਦਾ ਔਰ ਇਕੱਤੀ ਤਰੀਕ ਨੂੰ ਹੀ ਡਾਇਰੈਕਟਰ ਜਨਰਲ ਜਿਹੜਾ ਸੀ ਇੰਡੀਅਨ ਕੌਂਸਲ ਆਫ ਐਗਰੀਕਲਚਰ the post ਮਿਲਣੀ ਹੁੰਦੀ ਹੈ।
ਹੂੰ। ਹੂੰ।
ਉਹ ਕਿਹਨੂੰ ਮਿਲਣੀ ਹੁੰਦੀ ਹੈ? ਸਵਾਮੀਨਾਥਨ ਨੂੰ। ਹੂੰ ਉਹ ਸਭ ਤੋਂ ਵੱਡਾ ਅਹੁਦੇਦਾਰ ਕੌਣ ਸੀ ਉਹਦਾ? ਉਹਦਾ ਜਿਹੜਾ ਉਮੀਦਵਾਰ ਸੀਗਾ ਉਹ ਕੌਣ ਸੀ? ਡਾਕਟਰ ਰਿਚੇਰੀਆ, ਕਿਉਂਕਿ ਰਿਚੇਰੀਆ ਐਡਾ ਬੜਾ ਸਾਇੰਟਿਸਟ ਸੀਗਾ। ਰਿਚੇਰੀਆ ਦੇ ਰਸਤੇ ਬੰਦ ਕਰਕੇ ਸਵਾਮੀਨਾਥਨ ਦੇ ਰਸਤੇ ਕਲੀਅਰ ਕੀਤੇ ਜਾਂਦੇ ਨੇ, ਕਲੀਅਰ ਕੀਤੇ ਜਾਂਦੇ ਨੇ।
ਕਲੀਅਰ ਕੀਤੇ ਜਾਂਦੇ।
ਅਮਰੀਕਾ ਦੇ ਹੱਥਾਂ ਵਿੱਚ ਸਰਕਾਰ ਇਸ ਤਰੀਕੇ ਨਾਲ ਖੇਡ ਰਹੀ ਸੀ। ਕਹਿਣ ਨੂੰ ਅਸੀਂ ਗੁੱਡ ਨਿਰਲੇਪ ਹੈ, ਸਾਡੀ ਖੇਤੀ ਨੀਤੀ, ਸਾਡੀ ਪਾਲਿਸੀ ਕੌਣ ਤੈਅ ਕਰ ਰਿਹਾ? ਅਮਰੀਕਨ। ਹੂੰ ਔਰ ਮੈਨੂੰ ਤੇ ਇਹ ਸਮਝ ਨਹੀਂ ਆਈ, ਅੱਜ ਤੱਕ ਮੈਂ ਇਹ ਨਹੀਂ ਸਮਝ ਸਕਿਆ ਕਿ ਕਿਸਾਨਾਂ ਨੂੰ ਕੋਈ ਹੋਰ ਬੰਦਾ ਨਹੀਂ ਮਿਲਿਆ, ਜਾਂ ਤੁਸੀਂ ਕਿਸੇ ਹੋਰ ਦੇ ਨਾਂ ਤੇ ਅੰਦੋਲਨ ਕਰ ਲਓ। ਚਲੋ ਉਹ ਉਹ ਗੱਲ ਵੱਖਰੀ ਹੈ ਕਿ ਦਿੱਲੀ 'ਚ ਚਲੋ ਅੰਦੋਲਨ ਹੋਇਆ, ਅੰਦੋਲਨ ਦੇ ਕੀ ਫਾਇਦੇ ਹੋਏ, ਕੀ ਨੁਕਸਾਨ ਹੋਏ, ਉਹ ਗੱਲਾਂ ਵੱਖਰੀਆਂ ਨੇ, ਆਪਾਂ ਉਹ ਤੇ ਡਿਸਕਸ ਨਹੀਂ ਕਰ ਰਹੇ।
ਹੂੰ।
ਪਰ ਕਹਿਣ ਦਾ ਮਤਲਬ ਇਹ ਸੀ ਵੀ ਖੇਤੀ ਦੇ ਵਿੱਚ ਜਿਹੜਾ ਇਹ ਮਾਡਲ ਆਇਆ, ਹੁਣ ਦੇਖੋ ਮੈਂ ਤੁਹਾਨੂੰ ਦੱਸਦਾ, ਇਹ ਜਦੋਂ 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 ਖੇਤੀ ਜਦੋਂ ਇਹ ਗ੍ਰੀਨ ਰੈਵੋਲੂਸ਼ਨ ਸ਼ੁਰੂ ਹੁੰਦੀ ਹੈ, ਸਭ ਤੋਂ ਪਹਿਲਾਂ ਸਾਡੇ ਕੋਲ ਜਿਹੜੀਆਂ ਕਿਸਮਾਂ ਆਈਆਂ ਨੇ ਕਣਕ ਦੇ ਵਿੱਚ, ਕਲਿਆਣ ਸੋਨਾ ਆਈ ਜਾਂ ਪੀ ਵੀ ਅਠਾਰਾਂ ਆਈ ਜਾਂ ਸੋਨਾਲਿਕਾ ਆਈ, ਹੂੰ ਇਹ ਕਿਸਮਾਂ ਜਦੋਂ ਆਈਆਂ ਨੇ, ਦੂਜੇ ਪਾਸੇ ਝੋਨੇ ਦੇ ਵਿੱਚ ਕਿਸਮਾਂ ਆਈ ਨੇ, ਟਾਈਚੁੰਗ ਆਈ ਹੈ ਜਾਂ I R ਅੱਠ ਆਇਆ। ਹੂੰ ਹੁਣ I R ਅੱਠ ਦੀ ਹੁਣ ਦੇਖੋ ਕਿ ਖੁਦ ਸਵਾਮੀਨਾਥਨ ਦੇ ਸ਼ਬਦਾਂ ਵਿੱਚ, ਮੈਂ ਤੁਹਾਨੂੰ ਉਹਨਾਂ ਨੇ ਜੋ ਅੰਗਰੇਜ਼ੀ 'ਚ ਲਿਖਿਆ ਮੈਂ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਸੁਣਾਉਣਾ। ਉਹ ਇਹ ਖੁਦ ਕਹਿ ਰਹੇ, ਸਵਾਮੀਨਾਥਨ ਕਹਿ ਰਹੇ, ਗ੍ਰੀਨ ਰੈਵੋਲੂਸ਼ਨ ਦਾ ਮਾਡਲ ਕਿੰਨਾ ਬੇਕਾਰ ਹੈ, ਕਿੰਨਾ ਫੇਲ ਹੈ ਔਰ ਕਿੰਨਾ ਘਟੀਆ ਮਾਡਲ ਹੈ। ਉਹ ਕਹਿੰਦਾ ਜੀ ਉੱਨੀ ਸੌ ਛਿਆਹਠ ਦੇ ਵਿੱਚ I R ਅੱਠ ਆਇਆ, I R ਅੱਠ ਝੋਨਾ ਆਇਆ, ਉਹਨੂੰ ਹੌਲੀ ਹੌਲੀ ਜਾ ਕੇ ਸਤਾਹਠ ਅਠਾਹਠ ਦੇ ਵਿੱਚ ਉਹਨੂੰ ਬੈਕਟੀਰੀਅਲ ਬਲਾਈਟ ਲੱਗ ਗਈ, ਉਣਹੱਤਰ ਦੇ ਵਿੱਚ ਪੂਰੀ ਤਰ੍ਹਾਂ ਲੱਗ ਗਈ ਹੈ, ਸੱਤਰ ਇਕਹੱਤਰ ਦੇ ਵਿੱਚ ਰਾਈਸ ਟੋਂਗਰੋ ਵਾਇਰਸ ਤੇ ਨੇ ਵੀ ਉੱਤੇ ਅਟੈਕ ਕਰ ਦਿੱਤਾ।
ਹੂੰ ਹੂੰ
ਔਰ ਕੀ ਕੀਤਾ ਇਹਨਾਂ ਨੇ, ਉਣਹੱਤਰ ਦੇ ਵਿੱਚ ਇੱਕ ਨਵੀਂ ਕਿਸਮ ਲਿਆਂਦੀ I R ਵੀਹ ਕਰਕੇ, ਹੂੰ I R ਵੀਹ ਕਰਕੇ ਲਿਆਂਦੀ। ਉੱਨੀ ਸੌ ਇਕਹੱਤਰ ਤੱਕ ਤਾਂ ਉਹ ਚੱਲੀ, ਇਕਹੱਤਰ ਤੋਂ ਬਾਅਦ ਬਹੱਤਰ ਦੇ ਵਿੱਚ ਉਹਦੇ ਉੱਤੇ ਇੱਕ ਨਵੀਂ ਬਿਮਾਰੀ ਨੇ ਹਮਲਾ ਕਰ ਦਿੱਤਾ, ਬਰਾਊਨ ਪਲਾਂਟ ਹੋਪਰ ਨਾਂ ਦੇ ਕੀੜੇ ਨੇ, ਹੂੰ ਔਰ ਉਹਨੂੰ ਗਰਾਸੀ ਸਟੰਟ ਵਾਇਰਸ ਨੇ ਘੇਰ ਲਿਆ।
ਹੂੰ
ਫਿਰ ਉਹ ਇੱਕ ਨਵੀਂ ਕਿਸਮ ਲੈ ਕੇ ਆਉਂਦੇ ਆ ਉੱਨੀ ਸੌ ਤਿਹੱਤਰ ਦੇ ਵਿੱਚ I R ਛੱਬੀ।
ਹੂੰ
I R ਛੱਬੀ ਜਿਹੜੀ ਕਿਸਮ ਆਉਂਦੀ ਆ ਉਹਦੇ ਉੱਤੇ ਉਹ ਕਿਹਾ ਗਿਆ ਕਿ ਬਰਾਊਨ ਪਲਾਂਟ ਹੋਪਰ ਅਟੈਕ ਨਹੀਂ ਕਰਦਾ, ਪਰ ਉਹਦੀ ਇੱਕ ਨਵੀਂ ਕਿਸਮ ਆ ਗਈ ਬਰਾਊਨ ਪਲਾਂਟ ਹੋਪਰ ਦੀ, ਉਹਨੇ I R ਛੱਬੀ ਵੀ ਤਬਾਹ ਕਰ ਦਿੱਤਾ। ਫਿਰ ਇਹ ਉੱਨੀ ਸੌ ਛਿਹੱਤਰ ਦੇ ਵਿੱਚ ਇੱਕ ਨਵੀਂ ਕਿਸਮ ਲੈ ਕੇ ਆਉਂਦੇ ਆ I R ਛੱਤੀ ਕਰਕੇ। I R ਛੱਤੀ ਦੇ ਕਰਕੇ ਉਹਨੂੰ ਕਹਿੰਦੇ ਕਿ ਬਰਾਊਨ ਪਲਾਂਟ ਹੋਪਰ ਉੱਤੇ ਅਟੈਕ ਨਹੀਂ ਕਰੇਗਾ, ਸਟੰਟ ਵਾਇਰਸ ਉੱਤੇ ਅਟੈਕ ਨਹੀਂ ਕਰੇਗਾ।
ਹੂੰ
ਹੋਇਆ ਕਿ ਉਹਨੂੰ ਰੈਗਡ ਸਟੰਟ ਵਾਇਰਸ ਨੇ ਅਟੈਕ ਕਰ ਦਿੱਤਾ ਹੈ, ਵਿਲਟਡ ਸਟੰਟ ਨੇ ਅਟੈਕ ਕਰ ਦਿੱਤਾ।
ਹੂੰ ਹੂੰ
ਫਿਰ ਇੱਕ ਬਰਾਊਨ ਪਲਾਂਟ ਹੋਪਰ ਦੀ ਇੱਕ ਨਵੀਂ ਕਿਸਮ ਆ ਗਈ, ਉਹਨੇ ਵੀ ਜਾ ਕੇ I R ਛੱਤੀ ਨੂੰ ਢਾਹ ਲਿਆ। ਇਹ ਸਵਾਮੀਨਾਥਨ ਲਿਖ ਰਿਹਾ, ਹੂੰ ਉਹਨਾਂ ਦੇ ਆਪਣੇ ਅੱਖਰਾਂ ਨਾਲ ਲਿਖੀ ਹੋਈ, ਹੱਥਾਂ ਨਾਲ ਲਿਖੀ ਹੋਈ ਗੱਲ ਹੈ। ਕਹਿਣ ਦਾ ਮਤਲਬ ਹੈ ਕਿ ਜਿਹੜਾ ਤੁਸੀਂ ਮਾਡਲ ਦਿੱਤਾ, ਦੂਜੇ ਪਾਸੇ ਜਦੋਂ ਅਸੀਂ ਦੇਖਦੇ ਹਾਂ ਰਚੇਰੀਆ, ਰਚੇਰੀਆ ਨੇ ਉਸ ਜ਼ਮਾਨੇ ਦੇ ਵਿੱਚ ਸਾਨੂੰ ਕਰੀਬ ਕਰੀਬ ਇਕਤਾਲੀ ਕੁਇੰਟਲ ਝੋਨੇ ਦਾ ਝਾੜ ਇੱਕ ਏਕੜ ਚੋਂ ਲੈ ਕੇ ਦਿੱਤਾ। ਮੇਰੇ ਖਿਆਲ 'ਚ ਅੱਜ ਵੀ ਇੰਨਾ ਝਾੜ ਨਹੀਂ ਹੈਗਾ ਇੱਕ ਏਕੜ ਦੇ ਵਿੱਚੋਂ। ਹੂੰ ਇਕਤਾਲੀ ਕੁਇੰਟਲ, ਇਕਤਾਲੀ ਕੁਇੰਟਲ ਰਚੇਰੀਆ ਨੇ ਉੱਨੀ ਸੌ ਬਾਹਠ 'ਚ ਲੈ ਕੇ ਦਿੱਤਾ, ਉੱਨੀ ਸੌ ਬਾਹਠ 'ਚ ਲੈ ਕੇ ਦਿੱਤਾ, ਉੱਨੀ ਸੌ ਬਾਹਠ 'ਚ ਲੈ ਕੇ ਦਿੱਤਾ।
ਕਿੰਨੇ ਕੁਇੰਟਲ? ਇਕਤਾਲੀ ਕੁਇੰਟਲ। ਹੂੰ
ਤੇ ਉਹ ਪਿਓਰ ਲਾਈਨ ਬਰੀਡਿੰਗ ਕਰ ਰਹੇ ਸੀ, ਪਿਓਰ ਲਾਈਨ ਬਰੀਡਿੰਗ ਕਰ ਰਹੇ ਸੀ, ਤਾਈਚੁੰਗ ਨੇਟਿਵ ਕਰਕੇ ਵੈਰਾਈਟੀ ਸੀ ਉਹਨਾਂ ਦੀ, ਉਹ ਖੈਰ ਤਾਈਵਾਨ ਤੋਂ ਆਈ ਹੋਈ ਸੀਗੀ।
ਹੂੰ ਹੂੰ ਹੂੰ
ਉਹਦੇ ਵਿੱਚ ਫਿਰ ਹੋਰ ਵੈਰਾਈਟੀਆਂ ਉਹਨਾਂ ਨੇ ਦੱਸੀਆਂ ਨੇ, ਕਈ ਉਹਨਾਂ ਨੇ ਕਿਸਮਾਂ ਕੱਢੀਆਂ। ਔਰ ਡਾਕਟਰ ਰਚੇਰੀਆ ਦੀ ਕਮਾਂਡ ਥੱਲੇ ਕਟਕ, ਜਿਹੜਾ ਕਟਕ ਦੇ ਵਿੱਚ ਸੀਗਾ C R R I, Central Rice Research Institute, ਬਹੁਤ ਸ਼ਾਨਦਾਰ ਇੰਸਟੀਚਿਊਟ ਸੀ, ਬਹੁਤ ਸ਼ਾਨਦਾਰ ਇੰਸਟੀਚਿਊਟ ਸੀ।
ਹੂੰ
ਉੱਨੀ ਸੌ ਉਣਾਹਠ ਦੇ ਵਿੱਚ।
ਹੂੰ।